A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਜੋ ਪ੍ਰੋਬਲਮ ਸੀ ਸਿੰਘਪੁਰਾ ਰੋਡ ਦੀ, ਜੋ ਕੁਰਾਲੀ ਤੋਂ ਘੜੂਏ ਨੂੰ ਰੋਡ ਜਾਂਦਾ, ਸਿੰਘਪੁਰਾ ਨੂੰ ਜਾਂਦਾ, ਸੋ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬੜੇ ਲੋਕ ਇੱਥੇ ਪਰੇਸ਼ਾਨ ਸੀ। ਸੋ ਅੱਜ ਇਸ ਦਾ ਮਸਲਾ ਹੱਲ ਹੋ ਚੁੱਕਿਆ ਹੈ। ਇਹ ਸੜਕ ਬਣਨ ਜਾ ਰਹੀ ਹੈ, ਜਿਸ ਦਾ ਅੱਜ ਉਦਘਾਟਨ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ, ਸੋ ਉਹਨਾਂ ਦੇ ਪਿਤਾ ਸਰਦਾਰ ਜੋਧਾ ਸਿੰਘ ਮਾਨ ਜੀ, ਸੋ ਉਹਨਾਂ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਹੈ। ਇਸ ਵਾਰਡ ਦੇ ਜੋ ਐਮਸੀ ਨੇ ਖੁਸ਼ਵੀਰ ਸਿੰਘ ਹੈਪੀ, ਸਰਦਾਰ ਬਹਾਦਰ ਸਿੰਘ ਓਕੇ ਕੌਂਸਲਰ ਅਤੇ ਹੋਰ ਵੀ ਜੋ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ, ਚੇਅਰਮੈਨ ਹਰੀਸ਼ ਰਾਣਾ ਜੀ, ਸੋ ਸਾਰਿਆਂ ਦੀ ਅਗਵਾਈ ਦੇ ਵਿੱਚ ਅੱਜ ਇਸ ਸੜਕ ਦਾ ਉਦਘਾਟਨ ਕੀਤਾ ਗਿਆ ਹੈ। ਤੇ ਆਓ ਹੁਣ ਦੇਖਦੇ ਹਾਂ ਇਹ ਸੜਕ ਬਣਨ ਤੋਂ ਬਾਅਦ ਲੋਕਾਂ ਦੇ ਵਿੱਚ ਕਿੰਨੀ ਖੁਸ਼ੀ ਹੋਵੇਗੀ।
ਤੋਂ ਸਮੱਸਿਆ ਸੀਗੀ ਸਿੰਘਪੁਰਾ ਰੋਡ ਦੀ ਤੇ ਅੱਜ ਹੁਣ ਸਮੱਸਿਆ ਲਗਭਗ ਖਤਮ ਦਿਖਾਈ ਦੇ ਰਹੀ ਹੈ ਤੇ ਕੰਮ ਸ਼ੁਰੂ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਸਰ, ਇਸ ਜੋ ਉਦਘਾਟਨ ਕੀਤਾ ਅੱਜ?
ਦੇਖੋ, ਇਹ ਵੈਸੇ ਤਾਂ ਜਿਹੜਾ ਬਹੁਤ ਵੱਡਾ ਉਪਰਾਲਾ ਹੈ, ਮੈਂ ਤਾਂ ਵਿਸ਼ੇਸ਼ ਤੌਰ ਤੇ ਪਹਿਲਾਂ ਵੀ ਕਹਿ ਕੇ ਚੁੱਕਿਆ ਸਾਰੀ ਪਬਲਿਕ ਨੂੰ, ਜਿਹੜਾ ਪ੍ਰੈਸ ਵੱਲੋਂ, ਕੁਰਾਲੀ ਦੀ ਵੱਲੋਂ ਇਹ ਲਗਾਤਾਰ ਮੰਗ ਕੀਤੀ ਗਈ, ਜ਼ਿਆਦਾਤਰ ਇਹਨਾਂ ਦੀ ਬਦੌਲਤ ਹੀ ਬਹੁਤ ਵੱਡਾ, ਮੈਂ ਪਹਿਲਾਂ ਧੰਨਵਾਦ ਕਰਦਾ ਪ੍ਰੈਸ ਕੁਰਾਲੀ ਦਾ। ਤੇ ਫਿਰ ਸਾਡੀ ਟੀਮ ਹੈ ਜਿਹੜੀ ਅਨਮੋਲ ਗਗਨਮਾਨ ਟੀਮ ਹੈ, ਬਹਾਦਰ ਸਿੰਘ ਜੀ ਨੇ ਆ, ਸਾਡੀ ਬੀਬੀ ਧਨੌੜਾ ਜੀ ਖੜੇ ਹੈ ਤੇ ਸਾਡੇ ਜਿਹੜੇ ਹੈ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਅਰੋੜਾ ਜੀ, ਅਸ਼ਵਨੀ ਜੀ, ਆਪਣੇ ਜਿਹੜੇ ਇੱਥੋਂ ਐਮਸੀ ਨੇ ਸਾਡੇ ਹੈਪੀ ਜੀ, ਖੁਸ਼ਵੀਰ ਹੈਪੀ ਜੀ, ਇਹ ਸਾਰੀ ਜਿਹੜੀ ਟੀਮ ਹੈ ਸਾਡੀ, ਬਹੁਤ ਵੱਡਾ ਮਤਲਬ ਕਿ ਯੋਗਦਾਨ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੰਮ ਕਰਦੀ ਹੈ ਤੇ ਜਿਹੜਾ ਵੀ ਇਹ ਕਹਿੰਦੇ ਨੇ ਉਹ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਮੈਂ ਈਓ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਸੜਕ ਅੰਡਰ ਪਹਿਲਾਂ PWD ਸੀ ਔਰ ਜਿਨ੍ਹਾਂ ਕਰਕੇ ਇਹਨਾਂ ਨੇ ਜਿਹੜਾ ਪਹਿਲਾਂ ਇਹ 2 ਕਿਲੋਮੀਟਰ ਦੇ ਕਰੀਬ 25 ਲੱਖ ਦਾ ਜਿਹੜਾ ਐਸਟੀਮੇਟ ਪ੍ਰੋਗਰਾਮ ਹੈ, ਇਹ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਅੱਗੇ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਹਾਂ, ਇਹ ਲਗਾਤਾਰ ਲੰਮੀ ਸੜਕ ਜਿਹੜੀ ਕਰ ਦਿੱਤੀ ਜਾਊਗੀ ਕੜੂਏ ਤੱਕ। ਤੇ ਇਸ ਕਰਕੇ ਅੱਜ ਇਹਦੀ ਜਿਹੜੀ ਹੈ ਸ਼ੁਰੂਆਤ ਹੈ, ਤੁਹਾਡੇ ਜਿਹੜੀ ਪ੍ਰੈਸ ਦੀ, ਲੋਕਾਂ ਦੀ, ਸਾਰਿਆਂ ਦੀ ਬਦੌਲਤ ਇਹ ਹੋਈ ਹੈ। ਤੇ ਮੈਂ ਦੁਬਾਰਾ ਫੇਰ ਸਾਰੇ ਜਿਹੜੇ ਸਾਡੇ ਸਾਥੀ ਖੜੇ ਹੈ, ਬੇਟੀ ਅਨਮੋਲ ਗਗਨ ਮਾਨ ਦੀ ਜਿਹੜੀ ਟੀਮ ਖੜੀ ਹੈ ਪੂਰੀ ਦੀ ਪੂਰੀ, ਇਹਦਾ ਧੰਨਵਾਦ ਕਰਦਾ ਜਿਹੜੇ ਲਗਾਤਾਰ ਕੰਮ ਕਰ ਰਹੇ ਆ।
ਸਰ, ਇਹ ਸੜਕ ਕਿੱਥੋਂ ਸ਼ੁਰੂ ਹੋਣੀ ਹੈ ਤੇ ਕਿੱਥੇ ਤੱਕ ਬਣਨੀ ਹੈ ਜੀ, ਤੇ ਅਗਲੀ ਜਿਹੜੀ ਸੜਕ ਹੈ ਉਹਦਾ ਕਦੋਂ ਕੰਮ ਸ਼ੁਰੂ ਹੋ ਸਕਦਾ ਹੈ ਜੀ?
ਨਹੀਂ, ਅਗਲੀ ਸੜਕ ਦਾ ਅਸੀਂ ਪਾਇਆ ਹੋਇਆ ਤੇ ਇਹ ਤਕਰੀਬਨ ਜਿਹੜਾ 2 ਕਿਲੋਮੀਟਰ ਦਾ ਸ਼ਹਿਰ ਦੇ ਵਿੱਚ ਦੀ ਜਿੰਨਾ ਹੈਗਾ ਮਿਊਨਿਸਪਲ ਏਰੀਆ ਜਿਹੜਾ ਹੋਇਆ, ਉਹਦਾ ਅੱਜ ਸ਼ੁਰੂਆਤ ਹੋ ਰਹੀ ਹੈ।
ਵਾਰਡ ਨੰਬਰ 12 ਦੀ ਗੱਲ। ਸਰ, ਕੀ ਕਹਿਣਾ ਚਾਹੁੰਦੇ ਹੋ? ਖੁਸ਼ਵੀਰ ਹੈਪੀ ਇਸ ਵਾਰਡ ਤੋਂ ਕੌਂਸਲਰ ਹੈ, ਕਾਫੀ ਉਹਨਾਂ ਵੱਲੋਂ ਵੀ ਜਿਹੜੀ ਹੈ ਤੁਹਾਡੇ ਕੋਲ ਫਰਮਾਇਸ਼ ਕੀਤੀ ਗਈ ਸੀ ਕਿ ਸੜਕ ਨੂੰ ਬਣਾਇਆ ਗਏ ਤੇ ਲੋਕ ਵੀ ਕਾਫੀ ਚਾਹੁੰਦੇ ਸੀਗੇ ਜੀ।
ਬਿਲਕੁਲ ਬਿਲਕੁਲ, ਖੁਸ਼ਵੀਰ ਹੈਪੀ ਜਿਹੜਾ ਲਗਾਤਾਰ ਸਾਡੇ ਨਾਲ ਜੁੜਿਆ ਰਹਿੰਦਾ ਹੈ। ਇਹ ਲਗਾਤਾਰ ਡਿਮਾਂਡ ਕਰਦਾ ਰਹਿੰਦਾ ਵੀ ਮੇਰੇ ਜਿਹੜੇ ਵਾਰਡ ਦਾ ਜਿਹੜਾ ਕੰਮ ਹੈ, 12 ਨੰਬਰ ਵਾਰਡ ਹੈ ਨਾ ਬਾਈ? 12 ਨੰਬਰ ਵਾਰਡ ਦੇ ਕੰਮਾਂ 'ਚ ਅਸੀਂ, ਕਿਉਂਕਿ ਇਸ ਵਾਰਡ ਦੀ ਹਾਲਤ ਮੇਰਾ ਖਿਆਲ ਹੈ ਸ਼ਹਿਰ 'ਚ ਸਭ ਤੋਂ ਮਾੜੀ ਸੀ ਜਿਹੜਾ ਅਸੀਂ ਦੇਖਿਆ ਸੀ, ਤੇ ਸਾਡੀ ਹੁਣ ਕੋਸ਼ਿਸ਼ ਹੈ ਵੀ ਇਸ ਵਾਰਡ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
Thank you. ਮੰਗ ਸੀ ਕਿ ਸੜਕ ਨੂੰ ਬਣਾਇਆ ਜਾਵੇ ਤੇ ਹੁਣ ਸੜਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਤਾਂ ਜੀ ਇਹੀ ਕਹਿਣਾ ਚਾਹਾਂਗਾ ਜੀ, ਆਪਣੀ ਪੰਜਾਬ ਸਰਕਾਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਛੋਟੀ ਭੈਣ ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜੇ ਸਾਡੇ ਸਾਰੇ ਇਲਾਕਾ ਨਿਵਾਸੀ ਇਸ ਰੋਡ ਤੋਂ ਪਰੇਸ਼ਾਨ ਸਨ, ਸਾਡੇ ਸਾਰੇ ਸ਼ਹਿਰ ਨਿਵਾਸੀ, ਬਹੁਤ ਵੱਡਾ ਉਹਨਾਂ ਨੇ ਪੁੰਨ ਪਰਉਪਕਾਰ ਕੀਤਾ ਸਾਡੇ ਸ਼ਹਿਰ 'ਤੇ। ਮੈਂ ਤਾਂ ਜੀ ਬਸ ਇਹੀ ਕਹਿਣਾ ਚਾਹਾਂਗਾ ਕਿ ਦੋਵੇਂ ਹੱਥ ਬੰਨ੍ਹ ਕੇ ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦਾ, ਜਿਹੜੇ ਕਿ ਸਾਨੂੰ ਦਿਨ ਰਾਤ, ਅਸੀਂ ਰਾਤ ਨੂੰ ਵੀ ਫੋਨ ਕਰੀਏ ਸਾਡਾ ਇਹ ਚੱਕਦੇ ਆ ਔਰ ਸਾਡੀ ਹਰ ਮੁਸ਼ਕਿਲ ਸਾਡੇ ਸ਼ਹਿਰ ਦੀ ਸੁਣਦੇ ਆ। ਈਓ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਪ੍ਰੋਸੀਡਿੰਗ 'ਚ ਲਿਆ ਕੇ, ਪ੍ਰੋਸੈਸ 'ਚ ਲਿਆ ਕੇ ਇਸ ਨੂੰ ਨੇਪਰੇ ਚਾੜ੍ਹਿਆ ਔਰ ਅੱਜ ਤੁਹਾਡੇ ਸਾਹਮਣੇ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਇਹਨਾਂ ਨੇ ਇਹ ਸ਼ੁਰੂਆਤ ਕਰਾਈ ਹੈ। ਮੈਂ ਤਾਂ ਖੁਸ਼ਵੀਰ ਹੈਪੀ ਜੀ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਕਿ ਹਰ ਵੇਲੇ ਆਪਣੇ ਲੋਕਾਂ ਦਾ ਦਰਦ ਸਮਝਦੇ ਹੋਏ ਇਸ ਜਿਹੜਾ ਕੰਮ ਇਹ ਰੁਕਿਆ ਹੋਇਆ ਸੀ ਬੜੇ ਚਿਰਾਂ ਤੋਂ, ਕਈ ਸਾਲਾਂ ਤੋਂ, ਇਸ ਮਾਨ ਸਾਹਿਬ ਦੀ ਸਰਕਾਰ ਨੇ, ਸਾਡੇ ਮੰਤਰੀ ਮੈਡਮ ਨੇ ਇਸ ਨੂੰ ਸਿਰੇ ਲਾਉਣ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਫਿਰ ਦੁਬਾਰਾ ਇੱਕ ਵਾਰੀ ਮਾਨ ਪਰਿਵਾਰ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਹਿੰਦ।
ਚੇਅਰਮੈਨ ਸਾਹਿਬ, ਕਾਫੀ ਜਿਹੜੇ ਵਿਰੋਧੀ ਸੀਗੇ ਉਹ ਬਾਰ-ਬਾਰ ਕਹਿ ਰਹੇ ਸੀਗੇ ਵੀ ਆਮ ਆਦਮੀ ਪਾਰਟੀ ਜੋ ਵੀ ਦਾਅਵੇ ਕਰ ਰਹੀ ਹੈ ਸੜਕ ਨਹੀਂ ਬਣਨੀ, ਪਰ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ। ਕੀ ਕਹਿਣਾ ਚਾਹੁੰਦੇ ਹੋ ਵਿਰੋਧੀਆਂ ਨੂੰ?
ਦੇਖੋ ਅਰੁਣ ਜੀ, ਤੁਹਾਨੂੰ ਪਤਾ ਹੀ ਕਿ ਵਿਰੋਧੀਆਂ ਨੇ ਬੜੇ ਦਾਅਵੇ ਕੀਤੇ ਵੀ ਸੜਕ ਨਹੀਂ ਬਣਨੀ। ਮੈਂ ਤਾਂ ਪਹਿਲਾਂ ਵਿਰੋਧੀਆਂ ਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸੜਕ ਹੈ ਜੀ, ਇਹ ਸੜਕ ਬਣੀ ਸੀ 2019 ਵਿੱਚ ਜੀ। ਆਪਾਂ ਸਾਰੇ ਸ਼ਹਿਰ ਦੇ ਵਸਨੀਕ ਇੱਥੇ ਖੜ੍ਹੇ ਹਾਂ ਜੀ। ਇਹ ਸੜਕ ਟੁੱਟ ਗਈ ਸੀ 2020 ਦੇ ਵਿੱਚ ਜੀ। ਮੈਨੂੰ ਨਹੀਂ ਲੱਗਦਾ ਕਿ ਇਹ ਸੜਕ ਨੇ 12 ਮਹੀਨੇ ਇਹਨੇ ਕੱਟੇ ਆ ਜੀ ਇਹਨੇ। ਇਹ ਸੱਚਾਈ ਹੈ, ਸਭ ਨੂੰ ਪਤਾ ਜੀ, ਹੈ ਨਾ ਜੀ। ਅਤੇ ਦੂਜੀ ਗੱਲ ਹੈ ਕਿ ਸਾਡੇ ਮਤਲਬ ਕਿ ਜੇ ਕਹਿ ਲਈਏ ਵੀ ਜਿਹੜਾ ਸਾਨੂੰ ਜਿਹੜੇ ਕੰਮ ਕਰਨ ਨੂੰ ਮਿਲੇ ਆ, ਸਾਨੂੰ ਉਹ ਕੰਮ ਕਰਨ ਨੂੰ ਮਿਲੇ ਜਿਹੜੇ ਕੰਮ ਔਖੇ ਬੜੇ ਸੀ ਜੀ। ਜੇ ਆਪਾਂ ਇਹ ਸੜਕ ਦੀ ਗੱਲ ਕਰੀਏ, ਤੁਹਾਨੂੰ ਪਤਾ ਕਿ 5 ਸਾਲ ਤੋਂ ਪਹਿਲਾਂ ਕੋਈ ਸੜਕ ਨਹੀਂ ਬਣਦੀ ਹੈਗੀ। ਉਹ ਤਾਂ ਮਾਨ ਸਾਹਿਬ ਨੇ ਐਫਰਟ ਕਰਕੇ, ਸਾਡੇ ਮੰਤਰੀ ਜੀ ਨੇ, ਅਨਮੋਲ ਗਗਨ ਮਾਨ ਜੀ ਨੇ, ਉਹਨਾਂ ਨੇ ਬਹੁਤ ਐਫਰਟਾਂ ਤੋਂ ਬਾਅਦ ਉਹਨਾਂ NOC ਲੈ ਕੇ ਸੜਕ ਸ਼ੁਰੂ ਕਰਾਈ ਉਹਨਾਂ ਨੇ ਜੀ। ਦੂਜੀ ਸਭ ਤੋਂ ਵੱਡੀ ਗੱਲ ਜੀ ਕਿ ਸਰਕਾਰੀ ਹਸਪਤਾਲ ਦਾ ਤੁਸੀਂ ਹਾਲ ਦੇਖਿਆ ਸੀ ਕੀ ਸੀ ਜੀ। 50 ਮਰੀਜ਼ ਉੱਥੇ ਆਉਂਦੇ ਨਹੀਂ ਸੀ ਉੱਥੇ ਜੀ। ਅੱਜ ਉੱਥੇ 650 ਤੇ 700 ਮਰੀਜ਼ ਹਸਪਤਾਲ ਦੇ ਵਿੱਚ ਆ ਰਿਹਾ ਜੀ। ਮਾਨ ਸਾਹਿਬ ਦੀ ਕਿਰਪਾ ਦੇ ਗੱਲ, ਸਾਡੇ ਮੰਤਰੀ ਜੀ ਦੀ ਕਿਰਪਾ ਦੇ ਗੱਲ, 1992 ਦੇ ਬਾਅਦ ਹਸਪਤਾਲ 'ਚ ਇੱਟ ਲੱਗੀ ਹੈ ਜੀ, ਉਹ ਕੰਮ ਸ਼ੁਰੂ ਚੱਲ ਰਿਹਾ, ਤੁਸੀਂ ਦੇਖਿਆ ਹੋਣਾ ਜੀ। ਤੇ ਇੱਕ ਜਿਹੜਾ ਨਦੀਪਾਲ ਰੋਡ ਦਾ ਤੁਸੀਂ ਦੇਖਿਆ ਵੀ ਕਾਫੀ ਮੁੱਦਾ ਰਹਿੰਦਾ ਸੀ, WhatsApp 'ਚ ਬੜੇ ਝਗੜੇ ਹੁੰਦੇ ਸੀ ਉਹਦੇ ਜੀ। 2016 ਤੋਂ ਬਾਅਦ ਉਹ ਸੜਕ ਸ਼ੁਰੂ ਹੋਈ ਹੈ ਜੀ ਕਿ ਸਾਡੇ ਜਿਹੜੇ ਹਿੱਸੇ ਜਿਹੜੇ ਕੰਮ ਆਏ ਆ, ਬੜੇ ਔਖੇ ਕੰਮ ਆਏ ਆ ਤੇ ਬਹੁਤ ਵਧੀਆ ਕੰਮ ਹੋ ਰਹੇ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਮਤਲਬ ਕਿ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਰੇ ਸ਼ਹਿਰ ਦੇ ਕੰਮ ਇੱਦਾਂ ਹੀ ਚੱਲਣਗੇ।
ਮਤਲਬ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਕੰਮ ਕਰਕੇ ਵਿਰੋਧੀਆਂ ਦਾ ਮੂੰਹ ਬੋਲਤੀ ਬੰਦ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ। ਤੁਹਾਡੇ ਸਾਹਮਣੇ ਤੁਹਾਡੇ ਜੀ ਹਸਪਤਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ ਕਿ ਅੱਜ ਦੇਖੋ 700 ਉੱਤੇ ਪੇਸ਼ੈਂਟ ਆ ਰਿਹਾ ਜੀ। ਪੰਜਾਬ ਸਰਕਾਰ ਦੇ ਜਿਹੜੇ ਕੈਂਪ ਲੱਗ ਰਹੇ ਆ ਹਰ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ, ਲੋਕਾਂ ਦੀਆਂ ਘਰ ਆ ਕੇ ਲੋਕਾਂ ਦੀਆਂ ਸਮੱਸਿਆ ਹੈ ਉਹ ਸੁਣੀਆਂ ਜਾ ਰਹੀਆਂ ਨੇ। ਜਿਹੜੇ ਕੰਮਾਂ ਵਾਸਤੇ ਲੋਕਾਂ ਨੂੰ ਦਫ਼ਤਰਾਂ 'ਚ ਚੱਕਰ ਮਾਰਨੇ ਪੈਂਦੇ ਸੀ, ਹਫ਼ਤੇ ਹਫ਼ਤੇ 10-10 15 ਦਿਨ ਗੇੜੇ ਮਾਰਨੇ ਪੈਂਦੇ ਸੀ ਜੀ, ਹੁਣ ਉਹਨਾਂ ਲੋਕਾਂ ਦੇ ਜਿਹੜੇ ਉਹ ਕੰਮ ਹੈ ਉਹ ਘਰੇ ਬੈਠੇ ਹੋ ਰਹੇ ਆ ਜੀ। ਚਾਹੇ ਆਪਾਂ ਬਿਜਲੀ ਬਿੱਲ ਦੀ ਗੱਲ ਕਰ ਲਈਏ ਜੀ, ਮਤਲਬ ਕਿ ਮੇਰੇ ਪਾ ਟਾਈਮ ਬੜਾ ਥੋੜ੍ਹਾ ਜਿਹਾ, ਇੱਕ ਘੰਟਾ ਵੀ ਬੋਲਾਂਗਾ ਤਾਂ ਬਹੁਤ ਸਰਕਾਰ ਦੀ ਜਿਹੜੀ ਸੁਵਿਧਾ ਸਰਕਾਰ ਲੋਕਾਂ ਨੂੰ ਦੇ ਰਹੀ ਹੈ ਤੇ ਲੋਕੀ ਬੜੇ ਖੁਸ਼ ਨੇ ਜੀ।
Thank you. ਸ਼ੁਰੂ ਹੋ ਚੁੱਕਿਆ ਹੈ ਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਕਿਸ ਤਰ੍ਹਾਂ ਸੜਕ ਬਣਾਉਣ ਦੇ ਲਈ ਕਿਹਾ ਗਿਆ, ਉਹ ਬਾਰੇ ਵੀ ਜਾਣਕਾਰੀ ਜ਼ਰੂਰ ਦੱਸੋ।
ਜਿਹੜੀ ਇਹ ਸੜਕ ਹੈ ਸਿੰਘਪੁਰਾ ਰੋਡ, ਇਹ ਕਾਫੀ ਜ਼ਿਆਦਾ ਇਹਦੀ ਹਾਲਤ ਖਰਾਬ ਸੀਗੀ। ਇੱਥੇ ਦੇ ਜਿਹੜੇ ਵਸਨੀਕ ਸੀ, ਇਹ ਨਗਰ ਕੌਂਸਲ ਦੇ ਵਿੱਚ ਆ ਕੇ ਜਾਂ ਆਪਣੇ ਹਲਕਾ ਵਿਧਾਇਕ ਮੈਡਮ ਗਗਨ ਅਨਮੋਲ ਮਾਨ ਜੀ, ਕੈਬਨਿਟ ਵਜ਼ੀਰ ਪੰਜਾਬ ਸਰਕਾਰ ਦੇ ਕੋਲ ਜਾ ਕੇ ਬੜੀ ਇਹਨਾਂ ਨੇ ਦੇਰ ਤੋਂ ਮੰਗ ਕਰ ਰਹੇ ਸੀ ਇਹਨੂੰ ਬਣਾਉਣ ਦੀ, ਤੇ ਮੈਡਮ ਗਗਨ ਅਨਮੋਲ ਜੀ ਦੀਆਂ ਹਦਾਇਤਾਂ ਦੇ ਅਨੁਸਾਰ, ਸਾਡੇ ਕੈਬਨਿਟ ਵਜ਼ੀਰ ਨੇ ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਸੜਕ ਲਈ 25 ਲੱਖ ਦਾ ਜਿਹੜਾ ਐਸਟੀਮੇਟ ਬਣਾਇਆ, ਉਹਦਾ ਮਤਾ ਪਾਸ ਕੀਤਾ। ਫਿਰ ਵਿਭਾਗਾਂ ਤੋਂ NOCਆਂ ਵਗੈਰਾ ਲੈਂਦੇ ਆ, ਕਿਉਂਕਿ ਇਹ ਕਿਸੇ ਹੋਰ ਵਿਭਾਗ ਦੀ ਸੜਕ ਹੈ। ਨਗਰ ਕੌਂਸਲ ਨੂੰ ਉਹਦੇ ਲਈ ਬਣਾਉਣ ਲਈ ਉਸ ਵਿਭਾਗ ਤੋਂ NOC ਦੀ ਜ਼ਰੂਰਤ ਸੀ।
ਉਹ ਅਸੀਂ ਲੈ ਕੇ ਇਹਦੇ ਲਈ ਤਕਰੀਬਨ ਸਾਨੂੰ 5-6 ਮਹੀਨਿਆਂ ਦਾ ਸਮਾਂ ਲੱਗ ਗਿਆ ਤੇ ਇਹ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਦੇ ਹੁਣ ਅੱਜ ਅਸੀਂ ਇਹਦਾ ਜਿਹੜਾ ਉਦਘਾਟਨ ਕੀਤਾ। ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਇਹਦਾ ਵਰਕ ਆਰਡਰ ਜਾਰੀ ਹੋ ਚੁੱਕਿਆ ਹੈਗਾ ਠੇਕੇਦਾਰ ਨੂੰ। ਅੱਜ ਮਟੀਰੀਅਲ ਇੱਥੇ ਆ ਗਿਆ ਤੇ ਸਾਡੇ ਸਰਦਾਰ ਜੋਧਾ ਸਿੰਘ ਜੀ ਮਾਨ, ਜਿਹੜੇ ਸਾਡੇ ਸਤਿਕਾਰਯੋਗ ਫਾਦਰ ਸਾਹਿਬ ਨੇ ਕੈਬਨਿਟ ਵਜ਼ੀਰ ਦੇ, ਉਹਨਾਂ ਵੱਲੋਂ ਇਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਜਲਦੀ ਹੀ ਇਹ ਸੜਕ ਬਣ ਕੇ, ਮੇਰਾ ਖਿਆਲ 31 ਮਾਰਚ ਤੱਕ, ਮੇਰਾ ਟੀਚਾ ਹੈ ਵੀ 31 ਮਾਰਚ ਤੱਕ ਸੜਕ ਇਹ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕੀਤੀ ਜਾਊਗੀ।
ਈਓ ਸਾਹਿਬ, ਇਹ ਸੜਕ ਜਿਹੜੀ ਹੈਗੀ ਆ ਪੇਵਰਾਂ ਵਾਲੀ ਬਣਨੀ ਹੈ ਕਿ ਜਿਹੜੀ ਬਜਰੀ ਵਾਲੀ, ਕਿਹੜੀ ਬਣੂਗੀ?
ਨਹੀਂ, ਇਹ ਲੁੱਕ ਦੀ ਸੜਕ ਬਣਨੀ ਹੈਗੀ ਹੈ, ਕਿਉਂਕਿ ਮੇਨ ਰੋਡ ਹੈ ਇਹ, ਕਾਫੀ ਇਹਦੇ ਤੇ ਆਵਾਜਾਈ ਹੈ, ਇਸ ਲਈ ਇੱਥੇ ਜਿਹੜੀ ਹੈਗੀ ਹੈ ਪੇਵਰ ਵਾਲੀ ਕਾਮਯਾਬ ਨਹੀਂ ਹੋਣੀ, ਲੁੱਕ ਵਾਲੀ ਸੜਕ ਬਣੂਗੀ ਇਹ। ਇਹ ਮੋਰਿੰਡਾ ਰੋਡ ਤੋਂ ਲੈ ਕੇ ਜਿੱਥੇ ਤੱਕ ਮਿਊਨਿਸਪਲ ਲਿਮਟ ਹੈ, ਅਸੀਂ ਉੱਥੇ ਤੱਕ ਇਹ ਜਿਹੜੀ ਸੜਕ ਹੈ 31 ਮਾਰਚ ਤੱਕ ਸਾਡਾ ਟੀਚਾ ਵੀ ਇਹਨੂੰ ਅਸੀਂ ਕੰਮ ਨੂੰ ਪੂਰਾ ਕਰਦੇ ਹਾਂ।
ਧੰਨਵਾਦ। ਚੇਅਰਮੈਨ, ਕਾਫੀ ਵੱਡੀ ਸੀਗੀ ਤੇ ਕਿਹਾ ਜਾ ਸਕਦਾ ਅੱਜ ਤੁਸੀਂ ਤੁਹਾਡੇ ਸਿਰ ਸਿਹਰਾ ਬੰਨ ਹੋਣਾ ਕਿਉਂਕਿ ਵਾਰਡ ਤੁਹਾਡਾ ਹੈ। ਕੀ ਕਹਿਣਾ ਚਾਹੁੰਦੇ ਹੋ ਸਰ?
ਨਹੀਂ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਔਰ ਮੇਰੀ ਟੀਮ ਦਾ, ਸਾਰੀ ਟੀਮ ਖੜ੍ਹੀ ਹੈ ਜੀ, ਵੱਡੇ ਵੀਰ ਜੀ ਸਾਰੇ ਮੇਰੇ ਨਾਲ, ਚੇਅਰਮੈਨ ਸਾਹਿਬ, SHO ਸਾਹਿਬ, EO ਸਾਹਿਬ, ਖਾਸ ਕਰਕੇ ਸਾਰੀ ਮੇਰੀ ਟੀਮ ਖੜ੍ਹੀ, ਅਸ਼ਵਨੀ ਵੀਰ ਜੀ, ਨੰਦੀਪਾਲ ਜੀ, ਸਮੁੱਚੀ ਆਮ ਆਦਮੀ ਪਾਰਟੀ ਕੁਰਾਲੀ ਟੀਮ ਅਨਮੋਲ ਗਗਨ ਮਾਨ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ। ਇੱਕ ਬਹੁਤ ਬੜੀ ਔਕੜ ਸੀ ਪਬਲਿਕ ਨੂੰ, ਤੁਹਾਨੂੰ ਸਭ ਨੂੰ ਪਤਾ ਹੈ ਜੀ, ਹੈ ਨਾ ਜੀ। ਨਾਲੇ ਮੈਂ ਵਿਰੋਧੀਆਂ ਦਾ ਵੀ ਧੰਨਵਾਦ ਕਰਦਾ ਏ, ਜਿੰਨਾ ਉਹ ਵਿਰੋਧ ਕਰਦੇ ਆ ਉਨੀ ਮੈਨੂੰ ਤਾਕਤ ਮਿਲਦੀ ਆ ਪਬਲਿਕ ਦੇ ਕੰਮ ਕਰਾਉਣ ਲਈ। ਮੈਂ ਉਹਨਾਂ ਨੂੰ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੇਰਾ ਵੱਧ ਤੋਂ ਵੱਧ ਜਿਹੜੇ ਉਹ ਸ਼ਰਾਰਤੀ ਅਨਸਰ ਹੈ, ਲੋਕਾਂ 'ਚ ਗਲਤ ਮੈਸੇਜ ਪਹੁੰਚਾਉਂਦੇ ਆ ਜੀ। ਇਹ ਉਹਰੇ ਚੇਅਰਮੈਨ ਵੀ ਰਹਿ ਰਹੇ, ਹੈ ਨਾ ਜੀ, ਸਰਕਾਰਾਂ 'ਚ ਵੀ ਰਹਿ ਲਏ ਉਹ, ਪਰ ਉਹ ਇਹ ਜਦ ਕਿ ਮਨੀਸ਼ ਤਿਵਾੜੀ MP ਦਾ ਕੰਮ ਸੀ, 5 ਸਾਲ ਉਹ ਪਬਲਿਕ ਦੇ ਵਿੱਚ ਨਹੀਂ ਆਇਆ, ਜਿਹੜਾ ਕੰਮ ਮੈਡਮ ਅਨਮੋਲ ਗਗਨ ਮਾਨ ਨੇ 2-3 ਮਹੀਨਿਆਂ ਦੇ ਵਿੱਚ ਹੀ ਕਰਵਾਤਾ, ਹੈ ਨਾ ਜੀ। 3 ਸਾਲ ਤੋਂ ਪ੍ਰਧਾਨ ਜੀ ਇਹ ਚੀਜ਼ ਦੇ 24 ਲੱਖ ਰੁਪਇਆ ਫੰਡ ਉਹ ਦੱਬੀ ਬੈਠੇ ਸੀ, ਜਿਹੜਾ ਉਹਨਾਂ ਨੇ 3 ਸਾਲ ਤੋਂ ਰੋਕ ਕੇ ਰੱਖਿਆ ਵਾ ਤਾਂ, ਹੈ ਨਾ ਜੀ। ਆਹ 26 ਲੱਖ ਤੁਸੀਂ ਪੇਪਰ ਬਲੋਕ 'ਤੇ ਖੜ੍ਹੇ ਹੋ, ਇਹ ਬਰਮਾ 'ਤੇ ਉਹਨਾਂ ਨੇ ਲਾਤਾ 26 ਲੱਖ। ਮੈਂ ਉਹਨਾਂ ਨੂੰ ਸੜਕ ਦੀ ਰਿਕੁਐਸਟ ਕਰੀ ਵਾਰ-ਵਾਰ, ਪਰ ਉਹਨਾਂ ਨੇ ਲੋਕਾਂ ਦੀ ਸਹੂਲਤ ਨੂੰ ਨਹੀਂ ਸਮਝਿਆ। ਉਹਨਾਂ ਨੇ ਕੁਛ ਕੁ ਉਹਨਾਂ ਦੇ ਇੱਥੇ ਜੋ ਵੀ ਉਹਨਾਂ ਦੇ ਸ਼ੁਭਚਿੰਤਕ ਰਹਿੰਦੇ ਨੇ, ਉਹਨਾਂ ਨੂੰ ਸਹੂਲਤ ਦੇਣ ਲਈ ਖੱਬੇ ਸੱਜੇ ਇਹ ਬਰਮ ਜ਼ਰੂਰ ਬਣਵਾਤੇ, ਪਰ ਲੋਕਾਂ ਦੀ ਜਿਹੜੀ ਮੇਨ ਸਮੱਸਿਆ ਸੀ ਉਹਦਾ ਹੱਲ ਨਹੀਂ ਕਰਾਇਆ। ਜਿਹੜੇ 2-2 3-3 ਫੁੱਟ ਟੋਏ ਬਣੇ ਆ, ਸ਼ਾਇਦ ਇਹ ਅੱਜ ਨਾ ਬਣਦੇ ਜੇ 2 ਜਾਂ 3 ਸਾਲ ਪਹਿਲਾਂ 2021 ਦੇ ਵਿੱਚ ਜਦੋਂ ਮੈਂ ਇਹ ਰੋਡ ਦੀ ਇਹ 24 ਲੱਖ ਪਾਸ ਕਰਵਾਏ ਸੀ, ਇਹ ਬਣਵਾ ਦਿੰਦੇ ਤਾਂ ਅੱਜ ਇਹਦੀ ਦਿੱਕਤ ਨਾ ਆਉਂਦੀ, ਐਡੀ ਬੜੀ ਸਮੱਸਿਆ ਨਹੀਂ ਬਣਦੀ। ਵੀ ਉਹਨਾਂ ਨੂੰ ਝੂਠ ਬਿਆਨਬਾਜ਼ੀ ਕਰਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਂਦੀਆਂ, ਪਬਲਿਕ ਨੂੰ ਸਪਸ਼ਟੀਕਰਨ ਦੇਣਾ ਪੈਂਦਾ ਉਹਨਾਂ ਨੂੰ ਅੱਜ ਜਿੱਦਾਂ ਦੇ ਉਹ ਦੇ ਰਹੇ ਆ ਜੀ, ਹੈ ਨਾ ਜੀ। ਤਾਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਪਬਲਿਕ ਨੂੰ ਵੀ ਕਰਦਾ ਏ, ਮਾਨ ਸਰਕਾਰ ਦਾ ਤੁਸੀਂ ਸਾਥ ਦਿਓ, ਹਰ ਟਾਈਮ ਤੁਹਾਡੇ ਨਾਲ ਹੈ। ਔਰ ਇੰਨੇ ਕੰਮ ਹੋ ਰਹੇ ਆ, ਇਕੱਲਾ ਇਹ ਕੰਮ ਨਹੀਂ ਹੋ ਰਿਹਾ, 8-9 ਕੰਮ ਮੇਰੇ ਅੱਜ ਹੋਰ ਸ਼ੁਰੂ ਹੋਏ ਜੀ ਵਾਰਡ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮਾਨ ਸਾਹਿਬ ਦਾ, ਸਰਕਾਰ ਦਾ, ਸਭ ਦਾ ਜੀ।
ਤੁਸੀਂ ਜਿਸ ਤਰ੍ਹਾਂ ਹੈਪੀ ਜੀ, ਪਿਛਲੀ ਵਾਰਾਂ ਥੋੜਾ ਟਾਈਮ ਪਹਿਲਾਂ ਇੱਥੇ ਜਿਹੜੀ ਹੈਗੀ ਹੈ ਤੁਹਾਡੀ ਟੀਮ ਨੇ ਸੜਕ ਬਣਾਉਣ ਵਾਸਤੇ ਜਿਸ ਤਰ੍ਹਾਂ ਚੱਲਦਾ ਸੀ ਲੋਕਾਂ ਦੀ ਸੁਵਿਧਾ ਵਾਸਤੇ, ਮੋਟਰੇਬਲ ਕਰਨ ਵਾਸਤੇ ਥੋੜ੍ਹੀ ਜਿਹੀ ਮਿੱਟੀ ਪਾਈ ਸੀਗੀ ਜਾਂ ਗ੍ਰੈਵਲ ਪਾਇਆ ਸੀ ਚੱਲਦੀ ਕਰਨ ਤੋਂ ਬਾਅਦ, ਤੇ ਉਸ ਤੋਂ ਮਗਰੋਂ ਮੀਂਹ ਪੈ ਗਏ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵਿਰੋਧੀ ਧਿਰ, ਜਿਸ ਤਰ੍ਹਾਂ ਤੁਸੀਂ ਦੱਸਦੇ ਆ, ਤੁਹਾਡੀ ਖਿੱਲੀ ਉਡਾ ਰਹੇ ਸੀ ਵੀ ਸੜਕ ਇਸ ਤਰ੍ਹਾਂ ਸੀਗੀ, ਸੜਕ ਇਹ ਨਹੀਂ ਹੈ, ਸੜਕ ਇੱਥੇ ਤੱਕ ਸੀਮਿਤ ਰਹਿ ਗਿਆ, ਕਦੇ ਧੂੜ ਵਗਦੀ ਹੈ, ਕਦੇ ਕੁਛ ਵਗਦਾ, ਤੇ ਤੁਸੀਂ ਅੱਜ ਜਿਹੜਾ ਉਹ ਸੱਚ ਕਰਤਾ, ਤੁਸੀਂ ਇਹਨੂੰ ਕਿਹੋ ਜਿਹਾ ਮਹਿਸੂਸ ਕਰਦੇ ਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ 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 ਹਾਂਜੀ, ਬਹੁਤ ਖੁਸ਼ੀ ਹੈ ਜੀ ਮੈਨੂੰ, ਕਿਉਂਕਿ ਪਬਲਿਕ ਦੀ ਸਮੱਸਿਆ, ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁਆਰ ਹੈ, ਲੋਕਾਂ ਤੋਂ ਚੁਣੀ ਹੋਈ ਸਰਕਾਰ ਹੈ, ਲੋਕਾਂ ਦੇ ਕੰਮ ਕਰਨ ਲਈ ਅਸੀਂ ਬਣੇ ਆ ਜੀ। ਠੀਕ ਹੈ ਜੀ, ਲੋਕਾਂ ਨੇ ਕੰਮ ਕਰਨ ਨੂੰ ਹੀ ਬਣਾਇਆ, ਕਿਉਂਕਿ 5 ਸਾਲ 70 ਸਾਲ ਤੁਸੀਂ ਪਹਿਲਾਂ ਸੰਤੋਖ ਭੋਗਿਆ ਹੀ ਹੈ ਜੀ ਸਾਰਿਆਂ ਨੇ, ਹੈ ਨਾ ਜੀ। ਉਹ ਇੰਨਾ ਕੁਝ ਛੱਡ ਕੇ ਗਏ ਉਹ ਪੰਜਾਬ ਵਾਸੀਆਂ ਨੂੰ, ਹੈ ਨਾ ਜੀ। ਹੁਣ ਅਸੀਂ ਉਹਨੂੰ ਹੌਲੀ ਹੌਲੀ ਡਿਵੈਲਪਮੈਂਟ, ਮਾਨ ਸਾਹਿਬ ਹਰ ਟਾਈਮ 24 ਘੰਟੇ ਇਹਨਾਂ ਦਾ ਹੱਥ ਹੈ ਮੇਰੇ ਸਿਰ 'ਤੇ, ਹਰ ਟਾਈਮ ਇਹ ਸਾਡੀ ਟੀਮ ਦੇ ਨਾਲ ਰਹਿੰਦੇ, ਇੱਕ ਫੋਨ 'ਤੇ ਰਾਤ ਨੂੰ 2-2 ਵਜੇ ਵੀ ਸਾਡੇ ਕਹਿਣ 'ਤੇ ਇਹ ਇੱਥੇ ਪਹੁੰਚਦੇ ਆ ਜੀ। ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ।
ਕੀ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀਗੇ, ਜਿਹੜੇ ਮੋਟਿਵਾਂ ਨੂੰ ਲੈ ਕੇ, ਕਿਆ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ ਜਾਂ ਨਹੀਂ ਫੀਲ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, 220% ਸਾਨੂੰ ਪ੍ਰਾਊਡ ਫੀਲ ਹੋ ਰਿਹਾ ਜੀ। ਜੋ ਅਸੀਂ ਸੋਚ ਲੈ ਕੇ ਚੱਲੇ ਤੇ ਜੀ, ਉਹ ਤੋਂ ਕਿਤੇ ਵੱਧ ਕੇ ਇਹਨਾਂ ਦੀ ਸੋਚ ਹੈ ਮਾਨ ਸਾਹਿਬ ਦੀ, ਇਹਨਾਂ ਦੀ ਫੈਮਿਲੀ ਦੀ ਪੂਰੀ ਦੀ। ਇਹ ਪੂਰੇ ਹਲਕੇ ਲਈ ਦਿਨ ਰਾਤ ਸਮਰਪਿਤ ਹੈ। ਬਾਕੀ ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ ਜੀ, ਹੈ ਨਾ ਜੀ, ਭੰਡੀ ਕਰਨੀ ਕਰਨ ਦਿਓ ਜੀ, ਉਹਨਾਂ ਦਾ ਵੀ ਕੰਮ ਹੈ। ਜੋ ਭੰਡੀ ਨਹੀਂ ਕਰੂੰਗੇ, ਵਿਰੋਧ ਨਹੀਂ ਕਰੂੰਗੇ ਜੀ, ਅਸੀਂ ਕੰਮ ਵੀ ਨਹੀਂ ਕਰ ਪਾਉਂਗੇ। ਇਹ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹ ਮੈਨੂੰ ਹਰ ਗਲੀ ਸਮੱਸਿਆ ਦੱਸਦੇ ਰਹਿੰਦੇ ਆ ਤੇ ਮੈਂ ਉਹ ਕੰਮ ਕਰਾਉਂਦਾ ਰਹਿੰਦਾ। ਕਈ ਮੇਰੀ ਨੌਲੇਜ 'ਚ ਵੀ ਨਹੀਂ, ਕਿਉਂਕਿ ਵਾਰਡ ਐਡਾ ਵੱਡਾ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹੋਰ ਕਿਸੇ ਨੇ ਬੋਲਣਾ? ਮੈਡਮ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਦੇਰ ਤੋਂ ਉੱਪਰ ਸੀਗੀ ਤੇ ਸੜਕ ਦਾ ਕੰਮ ਅੱਜ ਸ਼ੁਰੂ ਹੋਇਆ ਜੀ।
ਪਹਿਲਾਂ ਤਾਂ ਮੈਂ ਤੁਹਾਡੀ ਪ੍ਰੈਸ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਰੂਬਰੂ ਹੋਣ ਦਾ ਸਾਨੂੰ ਜਨਤਾ ਦੇ ਸਾਹਮਣੇ ਮੌਕਾ ਦਿੱਤਾ। ਅੱਜ ਜਿਹੜਾ ਦਿਨ ਹੈ ਉਹ ਬੜਾ ਖੁਸ਼ੀਆਂ ਦਾ ਦਿਨ ਹੈ। ਇਹ ਸਾਡੇ ਪਿਤਾ ਜੀ, ਸਾਡੇ ਕੈਬਨਿਟ ਮਿਨਿਸਟਰ ਅਨਮੋਲ ਗਗਨ ਜੀ ਦੇ ਪਿਤਾ ਜੀ ਨਹੀਂ, ਇਹ ਸਾਰੇ ਸਾਡੇ ਸਾਰਿਆਂ ਦੇ ਇਹ ਭੀਸ਼ਮ ਪਿਤਾਮਾ ਨੇ ਸਾਡੇ ਲਈ, ਜਿਹੜੇ ਕਿ ਰਾਤ ਦਿਨ ਕੰਮ ਕਰਦੇ ਆ ਔਰ ਹਰ ਥਾਂ ਜਿਹੜਾ ਵੀ ਕੋਈ ਬੁਲਾਵੇ ਉੱਥੇ ਪਹੁੰਚ ਜਾਂਦੇ ਆ। ਅਸੀਂ ਦਿਲੋਂ ਸਤਿਕਾਰ ਕਰਦੇ ਇਹਨਾਂ ਦਾ ਬਹੁਤ ਜ਼ਿਆਦਾ ਕਿ ਇਹਨਾਂ ਨੇ ਵਿਰੋਧੀਆਂ ਦੇ ਜਿਹੜੇ ਖਿੱਲਾਂ ਉਡਾਉਂਦੇ ਸੀਗੇ, ਖਿੱਲੀ ਨਹੀਂ ਉਹ ਖਿੱਲਾਂ ਉਡਾਉਂਦੇ ਸੀ, ਉਹਨਾਂ ਦੇ ਮੂੰਹ ਬੰਦ ਕਰਾਤੇ ਇਹ ਸੜਕ ਦਾ ਅੱਜ ਉਦਘਾਟਨ ਕਰਕੇ।